ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਨੇ ਇਹ ਡਿਜ਼ਾਈਨ ਪਹਿਲਾਂ ਵੀ ਰੈਡੀ ਕੀਤਾ ਸੀ, ਰਿਪੀਟ ਦੇ ਉੱਪਰ ਆਪਾਂ ਨੇ ਇਸ ਵਾਰ ਫੇਰ ਰੈਡੀ ਕੀਤਾ ਜੀ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਵਗੈਰਾ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਇਹ ਡਿਜ਼ਾਈਨ ਜਿਹੜਾ ਆਪਾਂ ਨੇ ਤਿੰਨ ਸੂਟ ਰੈਡੀ ਕੀਤੇ ਸੀ, ਦੋ ਸੂਟ ਆਪਣੇ ਕੋਲ ਨੇ, ਇੱਕ ਸੂਟ ਹੈ ਜਿਹੜਾ ਕਸਟਮਰ ਦਾ ਚਲਾ ਗਿਆ ਜੀ। ਇਹ ਆਪਣੇ ਫਸਟ ਸੂਟ ਜਿਹੜਾ, ਸੂਟ ਦੀ ਫੁੱਲ ਲੁੱਕ ਆ ਤੁਸੀਂ ਦੇਖ ਸਕਦੇ ਹੋ, ਕੁਛ ਇਸ ਟਾਈਪ ਦੀ ਆ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਵੀਰੇ, ਕ੍ਰਸ਼ ਵੈਲਵਟ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਘੇਰੇ ਦਾ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲਾ ਆ ਗਿਆ ਘੇਰੇ ਦਾ ਵਰਕ ਜੀ। ਘੇਰੇ ਦੇ ਉੱਪਰ ਇਹ ਵਾਲੀਆਂ ਦੋਨੋਂ ਬੈਲ ਬੇਲਾਂ ਪਾਈਆਂ ਹੋਈਆਂ ਨੇ, ਤਿੱਲੇ ਦੇ ਨਾਲ ਜਿਹੜਾ ਆਪਣਾ ਇਹ ਵਾਲਾ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਘੇਰੇ ਦਾ ਵਰਕ ਆ ਗਿਆ। ਇਹ ਵਾਲਾ ਇਹਦੇ ਨੈਕ ਦੇ ਉੱਪਰ ਵਰਕ ਕੀਤਾ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਵੀ ਕੰਮ ਕੀਤਾ ਹੋਇਆ ਹੈਗਾ। ਇਹਦੇ ਨਾਲ ਜਿਹੜਾ ਆਪਾਂ ਨੇ ਸੋਲ ਵੀ ਰੈਡੀ ਕੀਤਾ। ਮੈਂ ਇਹਦੀਆਂ ਬਾਹਾਂ ਦਾ ਵਰਕ ਵੀ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦੇਣੀ ਹੈ ਜੀ। ਇਹ ਵਾਲਾ ਇਹਦੀਆਂ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ, ਬਾਹਾਂ ਦੇ ਉੱਪਰ ਵਰਕ ਕੀਤਾ। ਆਪਣੇ ਸੇਮ ਐਸ ਟੀ ਜੀ ਵਰਕ ਆ ਜਿਹੜਾ ਜੀ ਪੌਂਚਿਆਂ ਦੇ ਉੱਪਰ ਵੀ ਕੀਤਾ ਹੈਗਾ। ਇਹ ਤਾਂ ਬਹੁਤ ਹੀ ਸੋਹਣਾ ਸਟਾਲ ਰੈਡੀ ਕੀਤਾ ਹੈਗਾ ਆਪਾਂ ਨੇ, ਤੁਸੀਂ ਦੇਖ ਸਕਦੇ ਹੋ। ਕੱਟ ਵਰਕ ਕਰਕੇ ਨੀਚੇ ਇਹ ਵਾਲੀ ਬੇਲ ਪਗਾ ਪਾ ਕੇ ਜਿਹੜੀ ਆਪਣੀ ਘੇਰੇ ਤੋਂ ਉੱਪਰ ਪਾਈ ਹੋਈ ਸੀਗੀ, ਇਹ ਵਾਲਾ ਆਪਾਂ ਨੇ ਉਹਨਾਂ ਦਾ ਸੋਲ ਰੈਡੀ ਕੀਤਾ ਗਾ ਇਹਦੇ ਨਾਲ। ਜਸਟ ਇਹ ਵਾਲਾ ਇਹ ਵਾਲਾ ਉਹਨਾਂ ਦਾ ਸੋਲ ਰੈਡੀ ਕੀਤਾ ਹੋਇਆ ਹੈਗਾ, ਬਹੁਤ ਹੀ ਪਿਆਰਾ ਬਣ ਕੇ ਰੈਡੀ ਹੋਇਆ ਹੋਇਆ ਹੈਗਾ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਜੀ, ਇਹ ਵਾਲਾ ਰੈਡੀ ਕੀਤਾ ਹੈਗਾ। ਸੈਕਿੰਡ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਹੈਗਾ, ਇਹ ਆਪਾਂ ਨੇ ਸਿੰਗਲ ਕਲਰ ਦੇ ਵਿੱਚ ਰੈਡੀ ਕੀਤਾ ਗਿਆ ਜੀ। ਬਹੁਤ ਹੀ ਸੋਹਣਾ ਸਟੱਫ ਸੀ। ਇਹ ਦੋਨੋਂ ਸਟੱਫ ਜਿਹੜੇ ਆਪਾਂ ਨੂੰ ਕਸਟਮਰ ਦੇ ਕੇ ਗਏ ਸੀ। ਆਪਾਂ ਨੇ ਮਹਿਰੂਨ ਕਲਰ ਦੇ ਨਾਲ ਇਹਦੇ ਉੱਪਰ ਕੀ ਕੀਤਾ, ਵਰਕ ਕੀਤਾ ਗਾ। ਇਹ ਵੀ ਆਪਾਂ ਨੂੰ ਫੈਬਰਿਕ ਵੀਰੇ ਕਸਟਮਰ ਦੇ ਕੇ ਗਿਆ ਸੀ, ਇਹ ਵੀ ਫੈਬਰਿਕ ਆਪਾਂ ਨੂੰ ਕਸਟਮਰ ਦੇ ਕੇ ਗਿਆ ਸੀ। ਆਪਣੇ ਸਮੇਤ ਸੋਲ ਦੇ ਉੱਪਰ ਇਹ ਵਾਲਾ ਵਰਕ ਕਰਕੇ ਐਂਡ ਸ਼ਰਟ ਦੇ ਉੱਪਰ ਵਰਕ ਕਰਕੇ ਸਾਰਾ ਬਾਹਾਂ ਤੇ ਪਹੁੰਚ ਜਾਂਦੇ, ਆਪਾਂ ਉਹਨਾਂ ਨੂੰ ਪੰਦਰਾਂ ਸੌ ਰੁਪਏ ਦੇ ਵਿੱਚ ਵਰਕ ਕਰਕੇ ਦਿੱਤਾ ਜੀ ਇਹ ਵਾਲਾ ਤਿੱਲੇ ਦੇ ਨਾਲ। ਅਗਰ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋਗੇ। ਤੁਸੀਂ ਅਗਰ ਕੋਈ ਆਪਣਾ ਡਿਜ਼ਾਈਨ ਭੇਜ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਣਾ ਡਿਜ਼ਾਈਨ ਭੇਜ ਕੇ ਵੀ ਰੈਡੀ ਕਰਵਾ ਸਕਦੇ ਹੋ। ਸੇਮ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਜਿਹੜਾ ਕਰਵਾ ਸਕਦੇ ਹੋਗੇ, ਕਰਵਾ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you ਜੀ।